ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਬਣਾਵਾਂਗੀ ਮੈਂ ਆਟੇ ਤੇ ਗੁੜ ਦੇ ਗੁਲਗੁਲੇ। ਮਿੱਠੇ ਗੁਲਗੁਲੇ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਗੁੜ ਲੈ ਲਿੱਤਾ ਹੈ ਤੇ ਗੁੜ ਨੂੰ ਇਸ ਤਰੀਕੇ ਦੇ ਨਾਲ ਮੈਂ ਬਰੀਕ-ਬਰੀਕ ਪੀਸ ਲਿੱਤਾ ਹੋਇਆ ਹੈ। ਇਹ ਇਸ ਲਈ ਪੀਸਿਆ ਤਾਂ ਜੋ ਪਾਣੀ ਦੇ ਵਿੱਚ ਇਹ ਆਸਾਨੀ ਦੇ ਨਾਲ ਮੈਲਟ ਹੋ ਜੇ। ਤੇ ਹੁਣ ਇਸ ਗੁੜ ਨੂੰ ਆਪਾਂ ਇੱਕ ਪਤੀਲੇ ਦੇ ਵਿੱਚ ਪਾ ਦਾਂਗੇ ਤੇ ਇਸ ਤੋਂ ਬਾਅਦ ਇਸ ਦੇ ਵਿੱਚ ਹੁਣ ਇੱਕ ਕਟੋਰੀ ਗਰਮ ਪਾਣੀ ਪਾ ਦਾਂਗੇ ਤਾਂ ਜੋ ਜਿਹੜਾ ਗੁੜ ਹੈਗਾ ਉਹ ਆਸਾਨੀ ਦੇ ਨਾਲ ਮੈਲਟ ਹੋ ਜੇ। ਤੇ ਦੇਖੋ, ਪਾਣੀ ਇੱਥੇ ਮੈਂ ਪਾ ਦਿੱਤਾ ਗੁੜ ਦੇ ਵਿੱਚ ਤੇ ਇਸ ਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤਾਂ ਜੋ ਗੁੜ ਜਿਹੜਾ ਹੈਗਾ ਛੇਤੀ ਨਾਲ ਮੈਲਟ ਹੋ ਜੇ। ਤੇ ਗੁੜ ਦੇਖੋ ਇੱਥੇ ਮੈਲਟ ਹੋ ਚੁੱਕਾ ਹੈ। ਜਿਹੜੇ ਗੁਲਗੁਲੇ ਹੈਗੇ ਨੇ ਉਹ ਬਹੁਤ ਹੀ ਸੌਖੇ ਹੈਗੇ ਨੇ ਬਣਾਉਣੇ। ਤੇ ਹੁਣ ਉਸੇ ਕਟੋਰੀ ਦੇ ਹਿਸਾਬ ਨਾਲ ਇੱਥੇ ਮੈਂ 2 ਕਟੋਰੀਆਂ ਕਣਕ ਦਾ ਆਟਾ ਵੀ ਲੈ ਲਿੱਤਾ ਹੈ ਤੇ 2 ਚਮਚ ਮੈਂ ਹਰੇ ਸੌਂਫ ਲੈ ਲਿੱਤੇ ਨੇ। ਸੌਂਫ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਸ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਦੇਖੋ, ਜਿਹੜਾ ਇਹ ਗੁੜ ਤੇ ਆਟਾ ਹੈਗਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ, ਹਜੇ ਇਹ ਬੈਟਰ ਕਾਫੀ ਗਾੜਾ ਹੈ। ਤੇ ਹੁਣ ਇਸ ਦੇ ਵਿੱਚ ਥੋੜਾ ਥੋੜਾ ਕਰਕੇ ਹੋਰ ਪਾਣੀ ਆਪਾਂ ਪਾਵਾਂਗੇ ਤੇ ਇਸ ਨੂੰ ਥੋੜਾ ਜਿਹਾ ਪਤਲਾ ਕਰਾਂਗੇ। ਆਪਾਂ ਜਿਹੜਾ ਇਹ ਆਟੇ ਤੇ ਗੁੜ ਦਾ ਬੈਟਰ ਹੈਗਾ ਇਹਨੂੰ ਬਹੁਤ ਜ਼ਿਆਦਾ ਪਤਲੇ ਨਹੀਂ ਕਰਨਾ, ਜਿਵੇਂ ਆਪਾਂ ਪਕੌੜੇ ਬਣਾਉਂਦੇ ਆ ਬਸ ਉਸੇ ਤਰੀਕੇ ਦੇ ਨਾਲ ਹੀ ਇਸ ਨੂੰ ਬਣਾਉਣਾ ਹੈ। ਦੇਖੋ, ਇੰਨਾ ਕੁ ਹੀ ਆਪਾਂ ਬੈਟਰ ਨੂੰ ਗਾੜਾ ਕਰਨਾ ਸੀਗਾ। ਬਹੁਤ ਹੀ ਵਧੀਆ ਬੈਟਰ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਇਸ ਨੂੰ ਆਪਾਂ 3 ਤੋਂ 4 ਮਿੰਟ ਲਈ ਲਗਾਤਾਰ ਇਸੇ ਤਰੀਕੇ ਦੇ ਨਾਲ ਹਿਲਾਈ ਜਾਣਾ ਹੈ। ਤੇ ਤੁਸੀਂ ਦੇਖੋ, 3 ਤੋਂ 4 ਮਿੰਟ ਤੱਕ ਇਸੇ ਤਰ੍ਹਾਂ ਹਿਲਾਉਂਦੇ ਹੋਏ ਜਿਹੜਾ ਆਟਾ ਹੈਗਾ ਕਾਫੀ ਫਲਫੀ ਹੋ ਚੁੱਕਾ ਹੈ। ਇਸ ਤਰ੍ਹਾਂ ਕਰਨ ਨਾਲ ਜਿਹੜੇ ਆਟੇ ਦੇ ਗੁਲਗੁਲੇ ਹੈਗੇ ਨੇ ਉਹ ਅੰਦਰੋਂ ਦੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੇ ਨੇ। ਤੇ ਚਮਚ ਦਾ ਚੌਥਾ ਹਿੱਸਾ ਇੱਥੇ ਹੁਣ ਮੈਂ ਬੇਕਿੰਗ ਪਾਊਡਰ ਲੈ ਲਿੱਤਾ ਹੈ। ਇਸ ਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਜਿਹੜਾ ਬੇਕਿੰਗ ਪਾਊਡਰ ਹੈਗਾ ਉਹ ਚੰਗੀ ਤਰ੍ਹਾਂ ਸਾਰੇ ਘੋਲ ਦੇ ਵਿੱਚ ਮਿਕਸ ਹੋ ਜਾਵੇ। ਤੇ ਦੇਖੋ, ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ ਤੇ ਇੱਕ ਸਾਈਡ ਤੇ ਮੈਂ ਸਰੋਂ ਦੇ ਤੇਲ ਨੂੰ ਵੀ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੋਇਆ। ਤੇ ਦੇਖੋ, ਬੈਟਰ ਆਪਣਾ ਤਿਆਰ ਹੋ ਚੁੱਕਾ ਹੋਇਆ। ਤੇ ਇੱਕ ਸਾਈਡ ਤੇ ਜਿਵੇਂ ਕਿ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਮੈਂ ਸਰੋਂ ਦੇ ਤੇਲ ਨੂੰ ਵੀ ਗਰਮ ਕਰਕੇ ਰੱਖ ਲਿੱਤਾ ਹੋਇਆ। ਤੇ ਹੁਣ ਸਰੋਂ ਦੇ ਤੇਲ ਦੀ ਜਿਹੜੀ ਫਲੇਮ ਹੈਗੀ ਹੈ ਇੱਥੇ ਮੈਂ ਮੀਡੀਅਮ ਕਰ ਦਿੱਤੀ ਹੈ। ਤੇ ਜਿਹੜੇ ਗੁਲਗੁਲੇ ਹੈਗੇ ਨੇ ਉਹ ਸਰੋਂ ਦੇ ਤੇਲ ਦੇ ਵਿੱਚ ਹੀ ਬਹੁਤ ਜ਼ਿਆਦਾ ਵਧੀਆ ਬਣਦੇ ਨੇ। ਤੇ ਹੁਣ ਬਿਲਕੁਲ ਪਕੌੜਿਆਂ ਦੀ ਤਰ੍ਹਾਂ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਪਾਉਂਦੇ ਜਾਵਾਂਗੇ ਇਹ ਘੋਲ ਨੂੰ।
ਤੇ ਦੇਖੋ, ਇਸ ਤਰ੍ਹਾਂ ਦੇ ਨਾਲ ਇੱਕ ਕੜਾਈ ਦੇ ਵਿੱਚ ਜਿੰਨਾ ਕੁ ਬੈਟਰ ਆਇਆ, ਆਪਾਂ ਸਾਰੇ ਗੁਲਗੁਲੇ ਇਸੇ ਤਰੀਕੇ ਦੇ ਨਾਲ ਪਾ ਲਿੱਤੇ ਨੇ। ਜਿੰਨੇ ਕੁ ਤੇਲ ਦੇ ਵਿੱਚ ਗੁਲਗੁਲੇ ਆਣ, ਓਨੇ ਕੁ ਹੀ ਪਾਣੇ ਨੇ, ਬਹੁਤ ਜ਼ਿਆਦਾ ਨਹੀਂ ਪਾਣੇ, ਨਹੀਂ ਤਾਂ ਇਹ ਆਪਸ ਦੇ ਵਿੱਚ ਚਿਪਕ ਜਾਂਦੇ ਨੇ। ਤੇ ਫਲੇਮ ਬਿਲਕੁਲ ਵੀ ਹਾਈ ਜਾਂ ਲੋ ਨਹੀਂ ਕਰਨੀ, ਮੀਡੀਅਮ ਫਲੇਮ ਦੇ ਉੱਪਰ ਹੀ ਇਹ ਗੁਲਗੁਲੇ ਆਪਾਂ ਫਰਾਈ ਕਰਨੇ ਨੇ। ਤੇ ਦੇਖੋ, ਬਹੁਤ ਹੀ ਜ਼ਿਆਦਾ ਜਲਦੀ ਜਿਹੜੇ ਗੁਲਗੁਲੇ ਹੈਗੇ ਨੇ ਬਰਾਊਨ ਹੋਣੇ ਸ਼ੁਰੂ ਹੋ ਗਏ। ਤੇ ਜਿਵੇਂ ਹੀ ਇਹ ਬਰਾਊਨ ਹੋਣਗੇ ਤੇ ਆਪਾਂ ਇਹਨਾਂ ਦੀ ਸਾਈਡ ਪਰਤਦੇ ਜਾਵਾਂਗੇ। ਗੁਲਗੁਲੇ ਬਣਾਉਣੇ ਬਹੁਤ ਹੀ ਜ਼ਿਆਦਾ ਸੌਖੇ ਨੇ, ਬੜੀ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਵੀ ਲੱਗਦੇ ਨੇ। ਤੇ ਦੇਖੋ, ਜਿਵੇਂ ਜਿਵੇਂ ਇਹ ਬਰਾਊਨ ਹੋਈ ਜਾ ਰਹੇ ਨੇ, ਮੈਂ ਇਹਨਾਂ ਨੂੰ ਪਰਤਦੀ ਜਾ ਰਹੀ ਹਾਂ। ਕਲਰ ਅੱਗੇ ਨਾਲੋਂ ਇਹਨਾਂ ਦਾ ਕਾਫੀ ਜ਼ਿਆਦਾ ਦੇਖੋ ਚੇਂਜ ਹੋ ਚੁੱਕਾ ਹੈ। ਕੋਈ ਬਹੁਤ ਜ਼ਿਆਦਾ ਇਹਨਾਂ ਨੂੰ ਬਣਾਉਂਦੇ ਹੋਏ ਟਾਈਮ ਵੀ ਨਹੀਂ ਲੱਗਿਆ। ਤੇ ਦੇਖੋ, ਜਿਵੇਂ ਜਿਵੇਂ ਇਹ ਫਰਾਈ ਹੋਈ ਜਾਣਗੇ, ਇਹਨਾਂ ਦਾ ਕਲਰ ਚੇਂਜ ਹੋਈ ਜਾਏਗਾ। ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ। ਆਟੇ ਅਤੇ ਗੁੜ ਦੇ ਗੁਲਗੁਲੇ ਜਿਹੜੇ ਹੁੰਦੇ ਨੇ ਕਾਫੀ ਹੈਲਦੀ ਹੁੰਦੇ ਨੇ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਵੀ ਲੱਗਦੇ ਨੇ। ਤੇ ਸਾਰੇ ਗੁਲਗੁਲੇ ਦੇਖੋ ਇੱਥੇ ਮੈਂ ਪਲੇਟ ਦੇ ਵਿੱਚ ਨਿਕਾਲ ਕੇ ਰੱਖ ਲਿੱਤੇ ਹੋਏ ਨੇ। ਤੇ ਦੇਖੋ, ਗੁਲਗੁਲੇ ਦੇਖਣ ਦੇ ਵਿੱਚ ਹੀ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਨੇ। ਜਿੰਨੇ ਦੇਖਣ ਦੇ ਵਿੱਚ ਵਧੀਆ ਲੱਗ ਰਹੇ ਨੇ, ਓਨੇ ਹੀ ਜ਼ਿਆਦਾ ਇਹ ਖਾਣ ਦੇ ਵਿੱਚ ਵਧੀਆ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਸਵਾਦ ਗੁਲਗੁਲੇ ਤਿਆਰ ਹੋ ਚੁੱਕੇ ਨੇ। ਤੇ ਦੇਖੋ, ਅੰਦਰੋਂ ਦੀ ਇਹ ਕਿੰਨੇ ਹੀ ਸੌਫਟ ਬਣ ਕੇ ਤਿਆਰ ਹੋਏ ਨੇ। ਤੇ ਦੇਖੋ, ਕਿੰਨੇ ਜ਼ਿਆਦਾ ਸੌਖੇ ਨੇ ਗੁਲਗੁਲੇ ਬਣਾਉਣੇ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ।